ਨਾਮ ਤੁਹਾਡਾ?
ਵੀਰ ਜੀ, ਮੇਰੀ ਸਾਹਮਣੇ ਟਰੈਵਲ ਹੈਗੀ ਆ ਸਾਈ ਟਰੈਵਲ, ਤੇ ਇਹ ਵੀਰ ਸਾਡੇ ਸਤਿਗੁਰੂ ਟਰੈਵਲ ਦੇ ਹੀ ਬੰਦੇ ਨੇ, ਅਤੁਲ ਵੀਰ ਜੀ। ਤੇ ਇਹਨਾਂ ਨੇ ਨਾ ਨਿਕਲ ਰਹੇ, ਕ੍ਰੋਸ ਕਰ ਰਹੇ ਸੀ। ਬੱਸਾਂ ਬੜੀਆਂ ਟੇਢੀਆਂ ਲੱਗਦੀਆਂ ਇੱਥੇ, ਲక్ష్ਮੀ ਵਾਲਿਆਂ ਦੀਆਂ, ਇੰਟਰਸਿਟੀ ਦੀਆਂ ਤੇ ਆਪਣੀਆਂ ਹੋਰ ਆ ਕੇ ਇੱਥੇ ਗੱਡੀਆਂ ਟੇਢੀਆਂ ਲੱਗਦੀਆਂ ਮੌਕੇ ਤੇ, ਠੀਕ ਹੈ ਜੀ। ਤੇ ਇਹ ਗੱਡੀ ਕਵਰ ਕਰ ਰਹੇ ਤੇ ਪਿੱਛੋਂ ਸਵਿਫਟ ਆਈ ਬੜੀ ਤੇਜ਼। ਮੈਂ ਆਪਣੇ, ਸੌਰੀ, ਆਪਣੇ ਕਾਊਂਟਰ ਤੇ ਖੜਾ ਸੀ। ਮੈਂ ਕਾਊਂਟਰ ਤੇ ਖਲੋ ਕੇ ਇੱਕੋ ਦਮ ਭਾਜੀ ਬੰਬ ਫਟਣ ਵਰਗੀ ਆਵਾਜ਼ ਆਈ, ਬੰਦਾ ਉੱਡਿਆ ਇੱਕ ਉੱਡ ਕੇ। ਤੇ ਇਹ ਵੀਰ ਨੇ ਕੀ ਕੀਤਾ, ਗੱਡੀ ਨੱਪਤੀ ਇੱਕ ਟਾਈਮ ਤੇ, ਤੇ ਆਪਾਂ ਉੱਥੋਂ ਭੱਜੇ ਆਏ ਆ ਦੋ ਜਣੇ। ਉਹ ਵੀਰ ਅੱਧਾ ਸ਼ੀਸ਼ਾ ਥੱਲੇ ਸੀ ਤੇ ਇਹਨੇ ਉਹ ਬੰਦਾ ਥੱਲੇ ਲੰਮੇ ਪਿਆ ਸਾਡਾ, ਇਹਨੇ ਨਹੀਂ ਵੇਖਿਆ ਕਿ ਬੰਦਾ ਥੱਲੇ ਆ ਜਾਂ ਨਹੀਂ ਹੈ। ਇਹਨੇ ਐਕਸੀਲੇਟਰ ਤੇ ਪੈਰ ਦਿੱਤਾ, ਬਾਏ ਚਾਂਸ ਵੀਰ ਰੱਬ ਵੱਲੋਂ ਮੈਂ ਕੀ ਹੀ ਹੱਥ ਪੈ ਗਿਆ ਚਾਬੀ ਤੇ ਗੱਡੀ ਉੱਥੇ ਲੌਕ ਹੋ ਗਈ। ਨਹੀਂ ਤੇ
ਕੀ ਲੱਗਦਾ ਕਿ ਨਾ ਪੰਜਾਬ ਪੁਲਿਸ ਹੀ ਇਹੋ ਜਿਹੇ ਕੰਮ ਕਰੇਗੀ ਤੇ ਫਿਰ ਕੀ ਕਰੇਗੀ?
ਭਾਜੀ, ਪੰਜਾਬ ਪੁਲਿਸ ਦਾ ਇੱਕ ਇੱਕ ਬੰਦਾ ਜਿਹੜਾ ਆਇਆ।
ਨਹੀਂ, ਪੰਜਾਬ ਪੁਲਿਸ ਦਾ ਜਿਹੜਾ ਗੱਡੀ ਚਲਾਉਣ ਡਿਆ ਸੀ।
ਹਾਂ, ਇੱਕ ਬੰਦਾ ਆਇਆ ਡਾਤਾ, ਇੱਕ ਨੇ ਐਂਡੀ ਵਧੀਆ ਆ ਕੇ ਕ੍ਰਿਮੀਨਲ ਨੂੰ ਜਿਹੜਾ ਮੌਕੇ ਤੇ ਆ ਕੇ ਡੱਕਿਆ, ਵੀਰ ਨੇ ਡੱਕਿਆ, ਨਹੀਂ ਤੇ ਉਹ ਨਿਕਲ ਚੱਲਾ ਸੀ। ਆਪਾਂ ਤੇ ਚਾਬੀ ਫੜ ਕੇ ਆਪਣੇ ਬੰਦੇ ਨੂੰ ਵੇਖਣ ਲੱਗ ਪਏ, ਘਾਬਰ ਗਏ ਕਿ ਬੰਦਾ ਉੱਠਦਾ ਹੀ ਨਹੀਂ ਪਿਆ ਸੀ ਮੌਕੇ ਤੇ। ਪਰ ਜੇ ਇਹ ਹਾਲ ਰਹੂਗਾ ਵੀਰ ਜੀ, ਫਿਰ ਤੇ ਬੱਲੇ ਬੱਲੇ ਪੰਜਾਬ ਦੀ ਵੈਸੇ ਹੀ ਚੱਲ ਰਹੀ ਵੀਰ।
ਬਾਈ, ਮੇਰਾ ਨਾਮ ਜਸਕੀਰਤ ਸਿੰਘ ਆ।
ਹਾਂ, ਕੀ ਗੱਲ ਹੋਈ ਇੱਥੇ?
ਬਾਈ, ਇੱਥੇ ਨਾ ਲਾਈਵ ਇੱਕ ਐਕਸੀਡੈਂਟ ਹੋਇਆ ਵਾ। ਸਵਿਫਟ ਕਾਰ ਇੱਥੇ ਲੱਗੀ ਆ ਪਿੱਛੇ ਆੜੀ, ਠੀਕ ਆ। ਇਹ ਵੀਰ ਹੁਣੀ ਨਾ ਆ ਇੱਕ ਬੰਦਾ ਵਿੱਚ ਹੋਇਆ ਵਾ, ਦੋ ਬੈਠੇ ਆ, ਠੀਕ ਆ। ਇਹ ਨਾ ਇੱਕ ਵੀਰੇ ਹੈਗਾ ਉੱਥੇ ਹਸਪੀਟਲ ਵੀਰ ਨੂੰ ਐਡਮਿਟ ਕਰਾਉਣ ਲੱਗੇ ਆ। ਉਹਦਾ ਐਕਸੀਡੈਂਟ ਕਰਕੇ ਨਾ ਇਹ ਵੀਰ ਭੱਜਣ ਲੱਗਾ ਸੀਗਾ ਇੱਥੋਂ ਤੇ ਮੌਕੇ ਤੇ ਲੋਕਾਂ ਨੇ ਇਹਨੂੰ ਖਿਲਾਰਿਆ ਤੇ ਮੈਂ ਆ ਕੇ ਇਹਨੂੰ ਕ੍ਰਿਮੀਨਲ ਨੂੰ ਕੈਚ ਕਰਨਾ। ਹਾਂਜੀ।
ਤੇ ਤੁਸੀਂ ਮੈਨੂੰ ਕਿਹਾ ਐਕਟਿਵਾ ਪਿੱਛੇ ਕਰ ਆਪਣੀ।
ਮੈਂ ਬਾਈ ਇੰਨੀ ਗੱਲ ਆਖੀ, ਜੇ ਤੁਹਾਨੂੰ ਗੁੱਸਾ ਲੱਗਾ ਮੈਂ ਸੌਰੀ ਕਹਿੰਦਾ।
ਨਹੀਂ ਨਹੀਂ, ਤੁਸੀਂ ਕਿਹਾ ਕਿ ਨਾ ਮੈਂ ਵੇਖ ਲੈਣਾ ਤੁਹਾਨੂੰ ਬਾਅਦ ਚੋਂ।
ਮੈਂ ਬਾਈ ਇਹ ਗੱਲ ਆਖੀ ਸੀ, ਉਸਤਾਦ ਗੱਲ ਸੁਣੋ, ਮੈਂ ਤੁਹਾਨੂੰ ਇਹ ਗੱਲ ਆਖੀ ਬਾਈ ਸੜਕ ਵਗਦੀ ਪਈ ਆ, ਠੀਕ ਆ, ਲੋਕਾਂ ਦਾ ਵੀ ਹੁਣ ਵੇਖ ਸਕਦੇ ਤੁਸੀਂ ਇਕੱਠ। ਮੈਂ ਤੁਹਾਨੂੰ ਇਹ ਚੀਜ਼ ਆਖਿਆ ਸੀਗਾ ਕਿ ਬਾਈ ਐਕਟਿਵਾ ਸਾਈਡ ਕਰ ਲਓ, ਕੋਈ ਪ੍ਰੋਬਲਮ ਨਾ ਕ੍ਰੀਏਟ ਹੋਵੇ।
ਜਿੱਥੇ ਤੁਹਾਡੀ ਗੱਡੀ ਲੱਗੀ ਮੇਰੀ ਨਾਲ ਉੱਥੇ ਲੱਗੀ, ਮੈਂ ਕਿ ਬਾਹਰ ਤੇ ਨਹੀਂ ਲਗਾਈ ਭਾਜੀ।
ਉਹ ਮੈਂ ਬਾਈ ਤੇ ਕਰਕੇ ਆਖਿਆ ਸੀਗਾ, ਦੇਖ ਹੁਣ ਮੇਰੀ ਤਾਂ ਇਕੱਲੀ ਬਾਈਕ ਖਲੋਤੀ, ਠੀਕ ਆ, ਮੈਂ ਸਾਈਡ ਤੇ ਕਰਨੀ। ਹੁਣ ਪਿੱਛੋਂ ਯਾਰ ਇੰਨੇ ਵਾ ਲੋਕ ਆਉਂਦੇ ਆ, ਜਿੱਦਾਂ ਆਹ ਵੀਰੇ ਦਾ ਐਕਸੀਡੈਂਟ ਹੋਇਆ ਉੱਦਾਂ।
ਉਹ ਗੱਡੀ ਵੀ ਤੇ ਲੱਗੀ ਵਿੱਚ ਘਰ ਹੀ।
ਉਸਤਾਦ ਗੱਲ ਸੁਣ, ਗੱਡੀ ਦੇ ਵਿੱਚ ਘਰੇ ਲੱਗੀ ਗੱਡੀ, ਅਸੀਂ ਸਾਈਡ ਕਰਾਉਣੇ। ਮੈਂ ਤਦ ਕਰਕੇ ਤੈਨੂੰ ਆਖਣ ਵੀ ਬਾਈ ਕਾਰ ਥੋੜੀ ਸਾਈਡ ਕਰ ਲਓ ਪਲੀਜ਼, 2 ਮਿੰਟ ਦੀ ਗੱਲ ਆ, ਠੀਕ ਹੈ। ਬਾਕੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਉਹ ਮੋਟੋ ਦੇ ਨਾਲ ਨਹੀਂ ਆਖਿਆ। ਹਾਂਜੀ, ਮੈਂ ਤੁਹਾਨੂੰ ਸਿਰਫ ਇਹ ਕਰਕੇ ਆਖਣ ਕਿ ਪਿੱਛੋਂ ਸੜਕ ਵਗਦੀ ਆਉਂਦੀ ਆ।
ਬੰਦੇ ਦਾ ਕੀ ਨਾਮ ਹੈ ਜਿਹੜਾ ਡਰਾਈਵਰ ਹੈਗਾ ਜਿਹੜਾ ਫੜਿਆ ਜੀ?
ਡਰਾਈਵਰ ਦਾ ਵੀਰੇ ਇੱਕ ਮਿੰਟ ਨਾਮ ਇਹਦਾ ਕਨਫਰਮ ਕਰਿਓ ਯਾਰ, ਉਹਨੂੰ ਨਾਮ ਨਹੀਂ ਪੂਰਾ
ਦੱਸ ਦਿੰਦੇ ਆ,
ਨਾਮ ਕੀ ਬਾਈ ਆਪਣਾ?
ਕਨਫਰਮ ਨਹੀਂ ਹੈਗਾ।
ਦੱਸ।
ਨਾਮ ਤੁਹਾਡਾ ਦੱਸ ਦਿੰਦੇ ਹੋਣੇ ਬਾਈ।
ਜਰਮਨਪ੍ਰੀਤ ਸਿੰਘ।
ਜਰਮਨਪ੍ਰੀਤ ਸਿੰਘ ਨਾਂ ਆ ਬਾਈ ਦਾ, ਅੰਮ੍ਰਿਤਸਰ ਦਾ ਰਹਿਣ ਵਾਲਾ ਨਾ,
ਕਿੱਥੋਂ ਦਾ ਰਹਿਣ ਵਾਲਾ?
ਤਰਨਤਾਰਨ ਦਾ।
ਤਰਨ ਤਾਰਨ ਦਾ ਰਹਿਣ ਵਾਲਾ ਵੀਰੇ।
ਤੇ ਇੱਥੇ ਕੀ ਕਰਨ ਦਿਆ ਸੀ ਇਹ?
ਇਹ ਲਾਈਵ ਆਪਣੀ ਕਾਰ ਲੈ ਕੇ ਆਉਂਦਾ ਸੀਗਾ, ਇਹ ਵੇਹ ਤੇ ਥਾਣੀ ਜਾਂਦਾ ਸੀ ਕਿਤੇ, ਠੀਕ ਹੈ।
ਤਰਨ ਤਾਰਨ ਤੇ ਇੱਧਰ ਪੈਂਦਾ ਨਹੀਂ ਤੇ ਇਹ ਕਿੱਧਰ ਕਰਨ ਦਿਆ ਫਿਰ?
ਸਡਨ ਇੱਕ ਮਿੰਟ, ਇਹਨੂੰ ਫਲੋਰ ਫਲੋਰ ਬਾਹਰ ਆ।
ਬਾਹਰ ਆ ਪ੍ਰਧਾਨ।
ਉਧਰ ਹੋ ਯਾਰ।
ਬਾਹਰ ਆ ਬਾਈ, ਬਾਹਰ ਆ। ਤੂੰ ਬਹਿ ਅੰਦਰ, ਅੱਗੇ ਬਹਿ, ਬਹਿ ਬਹਿ ਵੀਰ। ਤੁਹਾਡੇ ਸਾਹਮਣੇ ਆ ਬਾਈ। ਹੁਣ ਕੀ ਕਰਨ ਆਏ ਹੋ ਇੱਥੇ?
ਮੈਂ ਵੀਰ ਜੀ ਡਿਊਟੀ ਤੇ ਆਇਆ ਮੁਲਾਜ਼ਮ।
ਡਿਊਟੀ ਕਿੱਥੇ ਆ?
ਹਰਭਜਨ ਸਿੰਘ ਜੀਟੀਓ।
ਹੈਂ?
ਜੀਟੀਓ ਸਾਹਿਬ ਨਾਲ। ਮੰਤਰੀ। ਹਾਂਜੀ, ਹਾਂ।
ਅੱਛਾ, ਮਜੀਠੀਆ ਸਾਹਿਬ ਦੇ ਨਾਲ ਹੀ ਡਿਊਟੀ ਆ, ਠੀਕ ਆ।
ਹਾਂਜੀ ਹਾਂਜੀ।
ਕਿੱਥੇ ਭਾਜੀ ਕੰਮ ਕਰਦੇ ਤੁਸੀਂ?
ਹੁਣ ਬਾਈ
ਮੈਂ ਜੌਬ ਕਰਦਾ ਵੀਰੇ।
ਕਿੱਥੇ ਕੰਮ ਕਰਦੇ?
ਜੌਬ ਕਰਦਾ ਮੈਂ ਪੰਜਾਬ ਪੁਲਿਸ।
ਪੰਜਾਬ ਪੁਲਿਸ ਦੇ ਵਿੱਚ? ਤੇ ਆਪਾਂ ਗੱਡੀ ਮਾਰ ਕੇ ਭਜਾ ਸਕਦੇ ਹਾਂ ਫਿਰ?
ਹਾਂਜੀ। ਵੀਰ ਜੀ, ਮੈਂ ਤੇ ਭਜਾਈ ਨਹੀਂ ਗੱਡੀ, ਭਜਾਉਣ ਵਾਲਾ ਕੋਈ
ਭਾਜੀ ਨੱਪਤਾ ਹੀ ਇਹਨਾਂ ਨੇ
ਅੱਛਾ, ਤੇ ਕਿੰਨੇ
ਚੱਕਰ ਹੀ ਨਹੀਂ।
ਬੰਦਾ ਪੂਰਾ ਥੱਲੇ।
ਭਾਜੀ, ਇੱਕ ਮਿੰਟ ਭਾਜੀ, ਕਿੱਥੋਂ ਫਿਰ ਉਹਨਾਂ ਨੇ ਫਿਰ ਕਿਉਂ ਫੜਿਆ ਤੁਹਾਨੂੰ ਲੋਕਾਂ ਨੇ ਫਿਰ?
ਹਾਂਜੀ। ਨਹੀਂ, ਮੈਂ ਤੇ ਵੀਰ ਜੀ ਗੱਡੀ ਰੁਕ ਗਈ ਸੀ, ਗੱਡੀ ਭਜਾਉਣ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ।
ਤੇ ਫਿਰ ਸ਼ੀਸ਼ਾ ਕਿੱਦਾਂ ਟੁੱਟ ਗਿਆ ਫਿਰ ਤੁਹਾਡਾ?
ਸ਼ੀਸ਼ਾ ਤੇ ਚਲੋ ਮਤਲਬ ਇਹ ਟੁੱਟ ਗਈ, ਪਰ ਮੈਂ ਗੱਡੀ ਭਜਾਉਣ ਵਾਲਾ ਨਹੀਂ ਸੀ, ਮੈਂ ਤੇ।
ਮੁਲਾਜ਼ਮ ਕਿੱਥੇ ਤੁਸੀਂ?
ਹਾਂਜੀ।
ਕਿੱਥੇ ਮੁਲਾਜ਼ਮ ਤੁਸੀਂ?
ਇੱਥੇ ਪੰਜ ਮਾਲ ਮੰਡੀ, ਮਾਲ ਮੰਡੀ ਚ।
ਹਾਂਜੀ, ਦਿਹਾਤੀ ਚ।
ਹਾਂਜੀ।
ਕੀ ਆਪਣਾ ਬੈਲਟ ਨੰਬਰ?
ਹਾਂਜੀ।
ਬੈੱਡ ਨੰਬਰ ਕੀ ਹੈ ਆਪਣਾ ਨਾਮ?
603।
ਹਾਂਜੀ।
603, ਜਰਮਨਪ੍ਰੀਤ ਸਿੰਘ।